ਅੰਮ੍ਰਿਤਸਰ ਦੇ ਅਜਨਾਲਾ ਸ਼ਹਿਰ ਅੰਦਰ ਇੱਕ ਮੈਡੀਕਲ ਸਟੋਰ ਦੇ ਬਾਹਰ ਉਸ ਵੇਲੇ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਇੱਕ ਪਤੀ ਰਕੇਸ਼ ਕੁਮਾਰ ਸ਼ੇਰਾ ਆਪਣੀ ਬੇਟੀ, ਮਾਂ ਅਤੇ ਸੱਸ ਨੂੰ ਨਾਲ ਲੈ ਕੇ ਮੈਡੀਕਲ ਸਟੋਰ ਦੇ ਬਾਹਰ ਗੇਟ ਤੇ ਧਰਨੇ ਤੇ ਬੈਠ ਗਿਆ ਅਤੇ ਉਸ ਵੱਲੋਂ ਦੁਕਾਨ ਦੇ ਬਾਹਰ ਜ਼ਬਰਦਸਤ ਹੰਗਾਮਾ ਕਰਦਾ ਮੈਡੀਕਲ ਸਟੋਰ ਮਾਲਕ ਰਜੀਵ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਬਾਜ਼ਾਰ ਅੰਦਰ ਲੋਕਾਂ ਦੀ ਵੱਡੀ ਭੀੜ ਹੰਗਾਮਾ ਦੇਖ ਕੇ ਇਕੱਠੀ ਹੋਈ। ਤੁਸੀਂ ਵੀ ਸੁਣੋ ਕੀ ਹੈ ਪੂਰਾ ਮਾਮਲਾ।
ਮੇਰਾ ਭਾਜੀ ਰਕੇਸ਼ ਕੁਮਾਰ ਸ਼ੇਰਾ ਨਾਮ ਜੋ। ਭਾਜੀ, ਇੱਥੇ ਮਸਲਾ ਹੈਗਾ ਜੋ ਕਿ ਇਹ 15 ਫਰਵਰੀ ਨੂੰ ਮੇਰੀ ਵਾਈਫ ਅੰਮ੍ਰਿਤਸਰੋਂ ਘਨਪੁਰ ਕਾਲੇ ਤੋਂ ਆਪਣੇ ਪੇਕੇ ਘਰੋਂ ਨਿਕਲੀ ਆ। ਡਾਕਟਰ ਸਾਹਿਬ ਨੇ ਆਪਣੇ ਕਿਸੇ ਬੰਦੇ ਕੋਲੋਂ, ਸਪੈਸ਼ਲ ਬੰਦਾ ਇਹਨਾਂ ਦਾ ਇੱਥੇ ਦਵਾਈ ਦੇਣ ਆਉਂਦਾ, ਉਹਦਾ ਨਾਂ ਗੌਰਵ ਹੈਗਾ ਜੋ, ਉਹਨੇ ਮੇਰੀ ਵਾਈਫ ਦੇ ਤੋਂ ਬੈਗ ਚੁੱਕੇ ਤੇ ਡਾਕਟਰ ਸਾਹਿਬ ਨੇ ਉੱਥੇ ਅੰਮ੍ਰਿਤਸਰ ਕਿਤੇ ਬਾਅਦ ਚੋਂ ਗਾਂਹ ਪਿਛਾਂਹ ਕਰਕੇ ਉੱਥੇ ਰਖਵਾਤਾ। ਮੈਂ ਉਸ ਦਿਨ ਦਾ ਆਪਣੀ ਵਾਈਫ ਨੂੰ ਲੱਭਣ ਡਿਆ, ਮੈਨੂੰ ਹਲੇ ਤੱਕ ਕੋਈ ਪਤਾ ਨਹੀਂ ਲੱਗਾ। ਮੇਰੇ ਕੋਲ ਪ੍ਰੂਫ ਹੈਗੇ ਡਾਕਟਰ ਸਾਹਿਬ ਦੇ।
ਕੀ ਪ੍ਰੂਫ ਹੈ ਤੁਹਾਡੇ?
ਮੇਰੇ ਕੋਲ ਡਾਕਟਰ ਸਾਹਿਬ ਦੀ ਰਿਕਾਰਡਿੰਗ ਹੈਗੀਆਂ ਤੇ ਇਹਨਾਂ ਦੀ ਮੇਰੇ ਕੋਲ ਡਿਟੇਲ ਹੈਗੀ, ਫੋਨ ਡਿਟੇਲ ਹੈਗੀ, ਮੇਰੇ ਕੋਲ ਆਪਣੀ ਵਾਈਫ ਦੀ ਫੋਨ ਡਿਟੇਲ ਹੈਗੀ ਆ। ਸਾਬਤ ਸਭ ਕੁਝ ਹੋਇਆ ਜੀ, ਇਹ ਤੋਂ ਸਭ ਕੁਝ ਸਾਬਤ ਹੁੰਦਾ ਕਿ ਡਾਕਟਰ ਸਾਹਿਬ ਕੋਲ ਆ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਮੈਂ ਕੀਤੀ ਡੀਐਸਪੀ ਸਾਹਿਬ ਕੋਲ। ਆ ਵੇਖੋ ਜੀ, ਮੇਰੇ ਕੋਲ ਪੁਲਿਸ ਕੰਪਲੇਂਟ ਹੈਗੀ। ਭਾਜੀ, ਅੱਜ ਤੋਂ ਡੇਢ ਮਹੀਨਾ ਪਹਿਲੇ ਮੈਨੂੰ ਪਤਾ ਲੱਗਾ ਸੀ। ਮੈਂ ਇੱਥੋਂ ਦੋ ਗੱਡੀਆਂ ਲੈ ਕੇ ਆ ਗਏ ਹਾਂ ਖਰੜ, ਚੰਡੀਗੜ੍ਹ। ਉੱਥੇ ਇਹਦੀ ਪਹਿਲੀ ਵਹੁਟੀ ਦੀ ਸਾਲੀ ਰਹਿੰਦੀ ਆ, ਉੱਥੇ ਉਹਦੀ ਪੀਜੀ ਹੈਗੀ ਆ। ਇਹਨੇ ਪਹਿਲੇ ਉੱਥੇ ਰੱਖਿਆ ਸੀ 2 ਮਹੀਨੇ। ਇਹਦੀ ਸਾਲੀ ਬਾਅਦ ਚੋਂ ਗਈ ਆਪਣੀ ਕੁੜੀ ਕੋਲੋਂ ਆਸਟ੍ਰੇਲੀਆ। ਉਸ ਤੋਂ ਬਾਅਦ ਇਹਨੇ ਫੇਰ ਉੱਥੋਂ ਗਾਂਹ ਪਿਛਾਂਹ ਕਰਤਾ। ਜਦੋਂ ਮੈਂ ਖਰੜ ਪਹੁੰਚਿਆ, ਉੱਥੇ ਜਾ ਕੇ ਇਹਦੀ ਸਾਲੀ ਦੇ ਘਰ ਗਿਆ, ਇਹਦੀ ਸਾਲੀ ਨੇ ਸਾਫ਼-ਸਾਫ਼ ਦੱਸਿਆ ਕਿ ਮੇਰੇ ਘਰ ਉਹ 2 ਮਹੀਨੇ ਰਹਿ ਕੇ ਗਈ ਆ, ਰਜੀਵ ਨੇ ਛੱਡੀ ਆ। ਰਜੀਵ ਸ਼ਰਮਾ ਡਾਕਟਰ ਦਾ ਨਾਮ ਆ, ਇਹਨੇ ਉੱਥੇ ਛੱਡੀ ਸੀ, ਉਸ ਤੋਂ ਬਾਅਦ ਉਹਨੇ ਜਗ੍ਹਾ ਚੇਂਜ ਕਰਤੀ ਆ। ਲਾਗੇ ਜਾ ਕੇ ਮੈਂ ਦੁਕਾਨਦਾਰਾਂ ਕੋਲ ਪੁੱਛਿਆ, ਦੁਕਾਨਦਾਰ ਕਹਿੰਦੇ ਆ ਕਿ ਇੱਥੋਂ ਸੌਦਾ ਲੈ ਕੇ ਜਾਂਦੀ ਰਹੀ ਆ।
ਕਿੰਨੇ ਕਿੰਨੇ ਬੱਚੇ ਆ ਤੁਹਾਡੇ?
ਮੇਰੀ ਇੱਕ ਗੁੜੀਆ 11 ਸਾਲ ਦੀ ਆ ਜਿਹੜੀ।
ਲਿੰਕ 'ਚ ਕਿੱਦਾਂ ਆਈ ਇਹਨਾਂ
ਭਾਜੀ, ਸਾਡਾ ਆਪਾਂ ਇਹ ਫੈਮਿਲੀ ਡਾਕਟਰ ਆ। ਮੇਰੀ ਵਾਈਫ, ਮੇਰੇ ਮੰਮੀ, ਮੇਰੇ ਸਾਰਾ ਪਰਿਵਾਰ ਹੁੰਦਾ, ਚਾਚੇ ਤਾਏ, ਇਹਨਾਂ ਦੀ ਦੁਕਾਨ ਤੇ ਮੈਡੀਸਨ ਲੈਣ ਆਉਂਦੇ ਸੀ। ਇੱਕ ਇਹ ਸਾਡਾ ਗੁਰ ਭਾਈ ਆ, ਇਹਦੀ ਪਹਿਲੀ ਵਹੁਟੀ ਵੀ ਮਰੀ ਆ, ਉਹ ਵੀ ਇਹਨੇ ਮੇਰੇ ਹਿਸਾਬ ਨਾਲ ਇਹਨੇ ਮਾਰੀ ਆ। ਦੂਜੀ ਵਹੁਟੀ ਇਹਨਾਂ ਨੇ ਤੇਜ਼ਾਬ ਪਾਉਣ ਲੱਗੇ ਸੀ, ਘਰੋਂ ਕੱਢੀ ਆ, ਉਹ ਵੀ ਘਰੋਂ ਕੱਢੀ ਇਹਨਾਂ ਨੇ ਦੂਜੀ ਵਹੁਟੀ ਵੀ। ਹੁਣ ਤੀਜਾ ਵਿਆਹ ਕਰਾਉਣ ਨੂੰ ਫਿਰਦਾ ਜੋ। ਇਹ ਮੈਡੀਕਲ ਸਟੋਰ ਹੈ ਕਿ ਕੀ ਆ? ਅੰਦਰ ਇਹਨੇ ਗੁਫਾ ਬਣਾਈ ਆ ਰਾਮ ਰਹੀਮ ਵਾਂਗ, ਪਿੱਛੇ ਇਹਨੇ ਬੈੱਡ ਡਾਏ ਆ। ਇਹ ਡਾਕਟਰ ਹੈ ਕਿ ਕੀ ਆ? ਮੈਡੀਕਲ ਸਟੋਰ ਇਦਾਂ ਨਹੀਂ ਹੁੰਦੇ, ਪਿੱਛੇ ਕੋਈ ਕੈਬਨ ਡਾਕਟਰ ਨਹੀਂ ਬਣਾਉਂਦਾ। ਇਹਨੇ ਕੈਬਨ ਬਣਾਇਆ ਆਪਣਾ ਸਪੈਸ਼ਲ। ਗੁੜੀਆ ਮੇਰੀ ਦਵਾਈ ਲੈਣ ਆਈ ਆ, ਇਹਨੇ ਵੀਡੀਓ ਕਾਲ ਕਰਕੇ ਵਿਖਾਇਆ ਮਾਂ ਨੂੰ ਕਿ ਆਹ ਵੇ ਤੇਰੀ ਕੁੜੀ ਦਵਾਈ ਲੈਣ ਆਈ ਓ। ਗੁੜੀਆ ਮੇਰੀ ਨੇ ਵੇਖਿਆ ਇਹ ਚੀਜ਼।
ਹੁਣ ਕੀ ਮੰਗ ਕਰਦੇ ਹੋ?
ਭਾਜੀ, ਮੈਂ ਮੰਗ ਇਹ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਆਮ ਆਦਮੀ ਪਾਰਟੀ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਇੱਕ ਨੇਕ ਇਨਸਾਨ ਆ, ਮੈਨੂੰ ਉਹਨਾਂ ਤੇ ਪੂਰਾ ਭਰੋਸਾ ਆ ਕਿ ਉਹ ਮੈਨੂੰ ਇਨਸਾਫ ਦਿਵਾਉਣਗੇ। ਸਭ ਕੁਝ ਹੁੰਦਾ ਆ, ਕਿਹੜਾ ਕੰਮ ਨਹੀਂ ਹੁੰਦਾ ਆ? ਇਹ ਮੈਡੀਕਲ ਸਟੋਰ ਤੇ ਵੇਖੋ ਕੋਈ, ਮੈਂ ਤਾਂ ਕਹਿੰਦਾ ਆਪਣੀ ਧੀ ਭੈਣ ਇੱਥੇ ਦਵਾਈ ਲੈਣ ਭੇਜੇ ਹੀ ਨਾ। ਇਹ ਸਭ ਤੋਂ ਮਾੜਾ ਮੈਡੀਕਲ ਸਟੋਰ ਆ, ਸਭ ਤੋਂ ਮਾੜਾ ਡਾਕਟਰ, ਨਿਕੰਮੇ ਡਾਕਟਰ ਆ ਇਹ। ਇਹਨਾਂ ਦਾ ਪਿਓ ਇੰਨਾ ਬਜ਼ੁਰਗ ਆ, ਉਹ ਨਹੀਂ ਸੱਚ ਦਿੰਦਾ, ਇਹਦੀ ਮਾਂ ਆ, ਉਹ ਨਹੀਂ ਸੱਚ ਬੋਲਦੀ ਪਈ। ਮੇਰੇ ਕੋਲ ਸਾਰਿਆਂ ਦੀ ਰਿਕਾਰਡਿੰਗ ਹੈਗੀਆਂ ਇਹਨਾਂ ਦੀਆਂ। ਮੇਰੀ ਵਾਈਫ ਨਾਲ ਗੱਲ ਕਰਦੀ ਤੇ ਇਹਦੀ ਮਾਂ ਦੀਆਂ ਰਿਕਾਰਡਿੰਗ ਹੈਗੀਆਂ, ਇਹਦੀ ਡਾਕਟਰ ਦੀ ਮਾਂ ਦੀ, ਡਾਕਟਰ ਦੀ ਭੈਣ ਦੀ ਹੈਗੀਆਂ।
ਹੁਣ ਇਹਨੇ ਲੁਕਾਈ ਹੈ?
ਹਾਂਜੀ, 200% ਭਾਜੀ, 1000% ਇਹਦੇ ਕੋਲ ਆ। ਮੰਗ ਮੇਰੀ ਇਹੀ ਹੈ ਭਾਜੀ, ਮੇਰੀ ਵਾਈਫ ਮੇਰੇ ਹੱਥ 'ਚ ਦਿੱਤੀ ਜਾਏ। ਸਾਡਾ ਇਹਨਾਂ ਦਾ ਰੋਲਾ ਕੋਈ ਨਹੀਂ ਹੈ। ਜੇ ਨਹੀਂ ਹੁੰਦਾ, ਫੇਰ ਅਸੀਂ ਇਹਨਾਂ ਦੇ ਇੱਥੇ ਦੁਕਾਨ ਦੇ ਅੱਗੇ ਕੱਲ ਮੈਂ ਪੈਟਰੋਲ ਪਾ ਕੇ ਆਪਣੀ ਗੁੜੀਆਂ ਨੂੰ ਤੇ ਮੈਂ ਆਪਣਿਆਂ ਨੂੰ ਅੱਗ ਲਾ ਲੈਣੀ ਜੋ। ਇਹ ਡੀਐਸਪੀ ਸਾਹਿਬ ਵੀ ਸੁਣ ਲੈਣ, ਐਸਐਚਓ ਸਾਹਿਬ ਅਜਨਾਲਾ ਵੀ ਸੁਣ ਲੈਣ। ਕੱਲ ਮੈਂ ਇੱਥੇ ਆਪਣੀ ਕੁੜੀ ਨੂੰ ਲੈ ਕੇ ਆਪਣੀ ਤੇ ਇਹਦੀ ਦੁਕਾਨ ਦੇ ਅੱਗੇ ਅੱਗ ਲਾਉਣੀ ਜੋ।
ਮੈਂ ਰਾਜੀਵ ਸ਼ਰਮਾ ਜੀ, ਸ਼ਿਵ ਸ਼ਕਤੀ ਮੈਡੀਕਲ ਸਟੋਰ ਦਾ ਮਾਲਿਕ। ਬੱਸ ਸਟੈਂਡ ਦੇ ਲਾਗੇ ਮੈਂ ਦੁਕਾਨ ਕਰਦਾ ਹਾਂ। ਤੇ ਵੇਖੋ ਜੀ, ਕੋਈ ਇਲਜ਼ਾਮ ਉਹਨਾਂ ਨੇ ਮੇਰੇ ਤੇ ਜਿਹੜੇ ਲਗਾਏ ਨੇ, ਉਹ ਬਿਲਕੁਲ ਬੇਬੁਨਿਆਦ ਨੇ। ਮੈਂ ਇਸ ਬਾਰੇ ਕੁਝ ਨਹੀਂ ਜਾਣਦਾ। ਮੈਂ ਦੁਕਾਨਦਾਰੀ ਕਰਦਾ ਪਿਆ ਬੜੇ ਸਾਲਾਂ ਤੋਂ ਇੱਥੇ, ਮੇਰੀ ਦੁਕਾਨਦਾਰੀ ਚੰਗੀ ਚੱਲਦੀ ਹੈ। ਤੋ ਮੈਨੂੰ ਬਦਨਾਮ ਕਰਨ ਵਾਸਤੇ, ਮੇਰੀ ਦੁਕਾਨਦਾਰੀ ਖਰਾਬ ਕਰਨ ਵਾਸਤੇ ਇਹੋ ਜਿਹੇ ਇਲਜ਼ਾਮ ਮੇਰੇ ਤੇ ਲਗਾਏ ਜਾ ਰਹੇ ਨੇ। ਬਾਕੀ ਇਹ ਜੋ ਮੈਟਰ ਉਹਨਾਂ ਦੇ ਘਰ ਦਾ ਹੈ, ਉਹ ਮੈਨੂੰ ਉਸ ਬਾਰੇ ਕੁਝ ਨਹੀਂ ਪਤਾ। ਹਾਂ, ਮੇਰੇ ਕੋਲ ਦਵਾਈਆਂ ਲੈਣ ਆਉਂਦੇ ਸੀ ਉਹ ਸਾਰੇ ਜਾਣੇ। ਉਹਨਾਂ ਦੀ ਕੁੜੀ ਵੀ ਆਂਦੀ ਸੀ, ਉਹਨਾਂ ਦੀ ਨੂੰਹ ਵੀ ਆਂਦੀ ਸੀ, ਉਹ ਆਪ ਵੀ ਸਾਰੇ ਜਾਣੇ, ਸਾਰਾ ਪਰਿਵਾਰ ਮੇਰੇ ਕੋਲ ਦਵਾਈਆਂ ਲੈਣ ਆਉਂਦੇ। ਦੇਖੋ, ਰਿਕਾਰਡਿੰਗਸ ਦੇ ਵਿੱਚ ਇਹ ਹੈ ਨਾ ਕਿ ਕੋਈ ਦਵਾਈਆਂ ਲੈਣ ਵਾਸਤੇ ਮੇਰੇ ਕੋਲ ਫੋਨ ਕਰੇਗਾ, ਮੈਨੂੰ ਸਲਾਹ ਵੀ ਦੇਣੀ ਪੈਣੀ ਹੈ ਜੀ, ਮੈਨੂੰ ਸਭ ਕੁਝ ਦੱਸਣਾ ਪੈਣਾ। ਅਗਰ ਕੋਈ ਮੈਨੂੰ ਪੁੱਛਦਾ ਹੈ ਕਿ ਇਹ ਮੈਂ ਕਿੱਦਾਂ ਕਰ ਸਕਦੀ ਹਾਂ, ਕੀ ਦਵਾਈ ਖਾ ਸਕਦੀ ਹਾਂ, ਕੀ ਇਹਦਾ ਇਲਾਜ ਹੋ ਸਕਦਾ, ਮੈਨੂੰ ਸਭ ਕੁਝ ਦੱਸਣਾ ਪੈਂਦਾ ਹੈ ਜੀ। ਤੇ ਉਹ ਰਿਕਾਰਡਿੰਗਸ ਕਰਕੇ ਕੋਈ ਮੈਨੂੰ ਬਦਨਾਮ ਕਰਨਾ ਚਾਹੇ ਤੇ ਉਹ ਉਹਦੇ ਵਾਸਤੇ ਬਹੁਤ ਗਲਤ ਗੱਲ। ਦੇਖੋ, ਇਸ ਗੱਲ ਨੂੰ ਲੈ ਕੇ ਮੇਰੇ ਤੇ ਹਮਲਾ ਵੀ ਹੋਇਆ ਜੇ 3 ਤਰੀਕ ਨੂੰ, ਔਰ ਹਮਲੇ ਦੇ ਵਿੱਚ ਮੇਰਾ ਨੁਕਸਾਨ ਕੀਤਾ ਗਿਆ, ਮੇਰਾ ਸੱਟ ਲਾਈ ਗਈ, ਮੇਰੇ ਪਿਤਾ ਜੀ ਨੂੰ ਸੱਟ ਲੱਗੀਆਂ ਜੇ ਬਹੁਤ ਜ਼ਿਆਦਾ, ਤੇ ਉਹ ਦਾਖਲ ਵੀ ਗਏ ਨੇ। ਅਸੀਂ ਦਰਖਾਸਤ ਵੀ ਦਿੱਤੀ ਹੈਗੀ ਹੈ, ਪਰ ਅਜੇ ਤੱਕ ਕੁਝ ਬਣਿਆ ਨਹੀਂ ਉਸ ਦਰਖਾਸਤ ਦਾ। ਤੇ ਮੈਂ ਤੇ ਇਹੋ ਹੀ ਮੰਗ ਕਰਾਂਗਾ ਕਿ ਜੋ ਸੱਚ ਹੈ, ਉਹਨੂੰ ਸੱਚ ਨੂੰ ਸਾਹਮਣੇ ਲਿਆਇਆ ਜਾਵੇ ਤੇ ਮੇਰੇ ਨਾਲ ਵੀ ਇਨਸਾਫ ਕੀਤਾ ਜਾਵੇ। ਤੇ ਬਾਕੀ ਇਹ ਫੋਨ ਵੀ ਇਹ ਮੇਰਾ ਖੋਹ ਕੇ ਲੈ ਗਏ ਜੀ, ਮੇਰੇ ਪਿਤਾ ਜੀ ਦਾ ਵੀ ਖੋਹ ਕੇ ਲੈ ਗਏ, ਤੇ ਮੁੰਡੇ ਨੇ ਮੰਨਿਆ ਵੀ ਹੈ ਕਿ ਮੈਂ ਫੋਨ ਖੋਹਿਆ ਹੈ। ਤੇ ਇਹਨਾਂ ਨੇ ਨਾ ਮੇਰੇ ਨਾਲ ਬਹੁਤ ਬੇਇਨਸਾਫੀ ਕੀਤੀ, ਮੈਨੂੰ ਇਨਸਾਫ ਦਿਵਾਇਆ ਜਾਏ।
ਤੁਹਾਡਾ ਕੀ ਮਾਮਲਾ ਹੈ ਸਾਰਾ?
ਪੂਨਮ। ਮਾਮਲਾ ਸਾਡੀ ਨੂੰਹ ਦਾ, ਤੁਹਾਨੂੰ ਜਿਸ ਤਰ੍ਹਾਂ ਬੇਟੇ ਨੇ ਸਾਰਾ ਦੱਸਿਆ ਹੀ ਹੋਇਆ ਵਾ। ਮੈਡੀਸਨ ਲੈਣ ਆਂਦੇ ਸੀ, ਸਾਨੂੰ ਨਹੀਂ ਪਤਾ ਕਿਵੇਂ ਇਹਨਾਂ ਦਾ ਚੱਕਰ ਚੱਲਿਆ, ਕੀ ਬਣਿਆ, ਸਾਨੂੰ ਕੁਝ ਪਤਾ ਨਹੀਂ ਜੀ। 5 ਮਹੀਨੇ ਤੋਂ ਸਾਡੀ ਨੂੰਹ ਲਾਪਤਾ ਜੇ। ਦੇਖੋ ਇਹ ਗੁੜੀਆ, ਤਰਸ ਨਹੀਂ ਆਂਦਾ ਕਿਸੇ ਨੂੰ ਇਹਦੇ ਤੇ, ਕੁੜੀ ਤੇ? ਕੋਈ ਤਰਸ ਖਾਂਦਾ ਇੱਥੇ?
ਇਹਦੇ ਆਪਣੇ ਦੋ ਬੱਚੇ ਦੱਸੋ।
ਇਹਦੇ ਆਪਣੇ ਦੋ ਬੱਚੇ ਨੇ। ਆਦਮੀ ਮੇਰਾ ਬਿਮਾਰ ਹੈ। ਇਹਨਾਂ ਨੇ ਕੀ ਦੇਖਿਆ? ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਬਸ।
ਸਰ, ਕੀ ਮਾਮਲਾ ਹੈ? ਇੱਕ ਜਿਹੜੀ ਤੁਹਾਨੂੰ ਦਰਖਾਸਤ ਲਈ ਹੈ, ਉਹਨਾਂ ਵੱਲੋਂ ਅੱਜ ਹੰਗਾਮਾ ਵੀ ਕੀਤਾ ਗਿਆ ਵਾ।
ਹਾਂ, ਇੱਕ complaint Rakesh Kumar son of Gulshan Kumar Ajnala ਵੱਲੋਂ ਮੌਸੂਲ ਹੋਈ ਹੈ। ਉਹਦੇ ਵਿੱਚ ਉਹ ਕੁਛ ਐਲੀਗੇਸ਼ਨ ਲਗਾ ਰਿਹਾ ਕਿ ਮੇਰੀ ਜਿਹੜੀ ਵਾਈਫ ਹੈਗੀ ਆ, ਇਹ ਬੰਦੇ ਨੇ ਲੁਕੋ ਕੇ ਰੱਖੀ ਹੋਈ ਆ। ਉਹਦੀ ਪੜਤਾਲ ਕਰਕੇ ਫਿਰ ਦੇਖਦੇ ਹਾਂ ਜੀ। ਇਹਦੇ 'ਚ ਹੁਣ ਕੰਪਲੇਂਟ ਜਿਹੜੀ ਆ ਸਾਨੂੰ ਉਹ ਸਵੇਰੇ ਦੁਪਹਿਰ ਦੇ ਕੇ ਗਏ ਆ, ਤੇ ਉਹਦੇ 'ਚ ਵੈਰੀਫਾਈ ਵੀ ਕਰਨਾ ਜ਼ਰੂਰੀ ਹੈ ਨਾ।